ਪਲੋਪਤੀ ਰਾਜੋਗੇ ਦੇ ਖੇਤਾਂ ਵਿੱਚੋਂ 445 ਗ੍ਰਾਮ ਦੇ ਕਰੀਬ ਹੈਰੋਨ ਤੇ ਇੱਕ ਪਾਕ ਡਰੋਨ ਨੂੰ ਕਾਬੂ ਕੀਤਾ ਗਿਆ ਹੈ ਇਸ ਮੌਕੇ ਪੰਜਾਬ ਪੁਲਿਸ ਦਾ ਕੀ ਹੈ ਕਹਿਣਾ ਤੁਸੀਂ ਵੀ ਸੁਣੋ ਵੱਲੋਂ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਡਰੋਨ ਦੇ ਮਾਧਿਅਮ ਰਹੀਂ ਅਵੈਦ ਸਮਗਰੀ ਤੇ ਹੈਰੋਨ ਜਿਹੜੀ ਆ ਉਹ ਬਾਰਡਰ ਏਰੀਏ ਦੇ ਰਹੀਂ ਪੰਜਾਬ ਦੇ ਵਿੱਚ ਭੇਜ ਸਕੇ ਪਰੰਤੂ ਬੀਐਸਐਫ ਤੇ ਪੰਜਾਬ ਪੁਲਿਸ ਲਗਾਤਾਰ ਬਾਰਡਰ ਤੇ ਜਿਹੜੀ ਐ ਸਤਰਕ ਹੈ ਅੱਜ ਜਿਹੜੀ ਐ ਇੱਕ ਬੜੀ ਕਾਮਯਾਬੀ ਹਾਸਲ ਹੋਈ ਜਦੋਂ ਡੀਐਸਐਫ ਨੂੰ ਇਨਫੋਰਮੇਸ਼ਨ ਮਿਲੀ ਕਿ ਨਰਿੰਦਰ ਸਿੰਘ ਸਨ ਅਵਜੋਨ ਸਿੰਘ ਦੇ ਖੇਤਾਂ ਦੇ ਵਿੱਚ ਇੱਕ ਡਰੋਨ ਪਿਆ ਮਿਲਿਆ ਜਿਹਦਾ ਸਾਂਝਾ ਸਰਚ ਆਪਰੇਸ਼ਨ ਕੀਤਾ ਗਿਆ ਸਾਂਝੇ ਸਰਚ ਆਪਰੇਸ਼ਨ ਦੌਰਾਨ ਇੱਕ ਜਿਹੜਾ ਡਰੋਨ ਰਿਕਵਰ ਹੋਇਆ ਇਹਦੇ ਨਾਲ 445 ਗ੍ਰਾਮ ਹਿਰੋਇਨ ਵਿਦ ਪੈਕਿੰਗ ਮਟੀਰੀਅਲ ਜਿਹੜੀ ਐ ਰਿਕਵਰ ਹੋਈ ਆ ਜਿਸ ਬੰਦੇ ਦੀ ਪੁਲਿਸ ਸਟੇਸ਼ਨ ਖਾਲੜਾ ਵਿਖੇ ਕੇਸ ਰਜਿਸਟਰ ਕਰਕੇ ਇਹਦੀ ਇਨਵੈਸਟੀਗੇਸ਼ਨ ਜਾਰੀ ਕਰ ਲਈ ਹੈ ਜਿੱਥੇ ਅਸੀਂ ਡਰੋਨ ਦੀ ਸਰਚ ਤੇ ਰਿਕਵਰੀਜ਼ ਕਰ ਰਹੇ ਹਾਂ ਉੱਥੇ ਅਸੀਂ ਇਸ ਧੰਦੇ ਦੇ ਵਿੱਚ ਗ੍ਰਸਤ ਵਿਅਕਤੀਆਂ ਨੂੰ ਵੀ ਗ੍ਰਿਫਤਾਰ ਜਿਹੜਾ ਲਗਾਤਾਰ ਕਰ ਰਹੇ ਹਾਂ 40 ਤੋਂ 45 ਦੇ ਕਰੀਬ ਵਿਅਕਤੀ ਜਿਹੜੇ ਡਰੋਨ ਐਕਟੀਵਿਟੀਜ਼ ਦੇ ਵਿੱਚ ਸ਼ਾਮਲ ਸੀ ਉਹਨਾਂ ਨੂੰ ਗ੍ਰਿਫਤਾਰ ਕਰਕੇ ਅਸੀਂ ਜੇਲ੍ਹ ਦੇ ਵਿੱਚ ਭੇਜ ਚੁੱਕੇ ਹਾਂ ਤੇ ਕਾਫੀ ਵੱਡੀਆਂ ਰਿਕਵਰੀਆਂ ਹੋਈਆਂ ਨੇ ਤੇ ਨਾਲ ਦੀ ਨਾਲ ਮੈਂ ਇਹ ਵੀ ਦੱਸਣਾ ਚਾਹਾਂਗਾ ਕਿ ਸਮਗਲਰਾਂ ਦੁਆਰਾ ਅਜਈਆਂ ਗਤੀਵਿਧੀਆਂ ਦੇ ਵਿੱਚ ਸ਼ਾਮਲ ਹੋ ਕੇ ਜਿਹੜੀ ਜਾਇਦਾਦ ਬਣਾਈ ਆ ਉਹ ਵੀ ਕਰੋਨਾ ਦੇ ਹਿਸਾਬ ਦੇ ਵਿੱਚ ਜਿਹੜੀ 68 ਟਾਈਪ ਦੇ ਥੱਲੇ ਕਾਰਵਾਈ ਕਰਦੇ ਹੋਏ ਅਸੀਂ ਜਿਹੜੀ ਆ ਉਹ ਇਹਨਾਂ ਦੀ ਜਾਇਦਾਦ ਆ ਉਹ ਜ਼ਬਤ ਕਰਵਾ ਚੁੱਕੇ ਆ ਇੱਥੇ ਨਾਲ ਦੀ ਨਾਲ ਮੈਂ ਇਹ ਦੱਸਣਾ ਚਾਹੁੰਦਾ ਕਿ ਜਿੱਥੇ ਬਾਰਡਰ ਦੇ ਉੱਤੇ ਪੂਰੇ ਤਰ੍ਹਾਂ ਇਕੁਪਮੈਂਟ ਜਿਹੜੇ ਆ ਬੀਐਸਐਫ ਵੱਲੋਂ ਆਰਮੀ ਵੱਲੋਂ ਤੇ ਪੰਜਾਬ ਪੁਲਿਸ ਵੱਲੋਂ ਲਗਾਏ ਗਏ ਨੇ ਉੱਥੇ ਨਾਲ ਦੀ ਨਾਲ ਜਿਹੜੇ ਸਾਨੂੰ ਵਿਅਕਤੀ ਇਨਫੋਰਮੇਸ਼ਨ ਦਿੰਦੇ ਆ ਉਹਨਾਂ ਨੂੰ ਵਾਜਿਬ ਇਨਾਮ ਜਿਹਨਾਂ ਦੇ ਨਾਮ ਗੁਪਤ ਰੱਖ ਕੇ ਅਸੀਂ ਇਨਾਮ ਵੀ ਦਿੰਦੇ ਆ ਤੇ ਮੈਂ ਤਾੜਨਾ ਕਰਦਾ ਜਿਹੜੇ ਇਸ ਧੰਦੇ ਦੇ ਵਿੱਚ ਗਰਸਤਾ ਕਿ ਆਪਣੇ ਇਸ ਕਾਲੇ ਕਾਰੋਬਾਰ ਤੋਂ ਬਾਹਰ ਆ ਜਾ ਨਹੀ ਤਾਂ ਉਹ ਦਿਨ ਦੂਰ ਨਹੀਂ ਜਦੋਂ ਉਹਨਾਂ ਨੂੰ ਫੜ ਕੇ ਸੀ ਸਲਾਖਾਂ ਦੇ ਪਿੱਛੇ ਭੇਜ ਦਿਆਂ